ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀ ਕਿਚਨ ਦੇ ਵਿੱਚ ਆਪਣਾ ਰਬੜੀ ਨੂੰ ਬਣਾਉਣਾ, ਤੇ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕੋਲੋਂ ਨਾ ਉਸ ਚੀਜ਼ ਲਈ ਮਾਫੀ ਮੰਗਦੀ ਹਾਂ। ਇੱਕ ਤਾਂ ਮੇਰਾ ਨਾ ਫੋਨ ਜਿਹੜਾ ਸੀ ਅੱਜ ਬਿਲਕੁਲ ਬੈਟਰੀ ਜਿਹਨੂੰ ਕਹਿੰਦੇ ਨੇ ਜ਼ੀਰੋ ਪਰਸੈਂਟ ਹੋ ਗਿਆ, ਕਿਉਂਕਿ ਰਾਤੀ ਵੀ ਚੱਲਦਾ ਰਿਹਾ, ਕੱਲ੍ਹ ਵੀ ਚੱਲਦਾ ਰਿਹਾ, ਤੇ ਦਿਨੇ ਮੈਂ ਕੰਮ ਕਾਰ ਦੇ ਵਿੱਚ ਰੁੱਝੀ ਰਹੀ ਜਿੱਦਾਂ ਆਪਣੇ ਕੰਮ ਨੂੰ ਲੈ ਕੇ, ਤੇ ਫੋਨ ਨੂੰ ਜ਼ਿਆਦਾ ਮੈਂ ਧਿਆਨ ਨਹੀਂ ਦਿੱਤਾ, ਤੇ ਉਹਦਾ ਤੇ ਬੈਟਰੀ ਬਿਲਕੁਲ ਲੋ ਹੋ ਗਿਆ ਸੀ, ਤੇ ਜਿਹਦੇ ਵਿੱਚ ਵੀਡੀਓ ਅੱਧੀ ਕੱਟਣੀ ਪਈ, ਹੈਨਾ। ਤੇ ਦੂਸਰਾ ਮੇਰੇ ਮੇਨ ਸਾਡੇ ਨਾ ਥੋੜਾ ਆਪਣਾ ਗੈਸਟ ਆ ਗਏ ਸੀ। ਗੈਸਟ ਵੀ ਜ਼ਿਆਦਾ ਮੇਰੇ ਮਤਲਬ ਜ਼ਿਆਦਾ ਦੂਰ ਦੇ ਨਹੀਂ ਜਾਂ ਜ਼ਿਆਦਾ ਪਾਸ ਦੇ ਨਹੀਂ ਸੀ, ਤੇ ਵੈਸੇ ਉਹਨਾਂ ਦੇ ਇਹਨਾਂ ਦੇ ਫਾਦਰ ਦੇ ਫਰੈਂਡਸ ਆਏ ਸੀ, ਤੇ ਉਹਨਾਂ ਨਾਲ ਫਿਰ ਥੋੜਾ ਮੈਨੂੰ ਚਾਹ ਪਾਣੀ ਦਾ ਦੇਖਣਾ ਪਿਆ, ਤੇ ਫਿਰ ਥੋੜਾ ਟਾਈਮ ਜ਼ਿਆਦਾ ਹੋ ਗਿਆ। ਟਾਈਮ ਵੀ ਦੇਖੋ ਗਿਆਰਾਂ ਵੱਜ ਰਹੇ ਨੇ। ਤੇ ਫਿਰ ਮੈਂ ਸੋਚਿਆ ਕਿ ਚਲੋ ਮੈਂ ਆਪਣਾ ਜਿਹੜਾ ਵੀ ਆ ਰਬੜੀ ਦਾ ਸੈਟਅਪ ਉਹ ਤੁਹਾਨੂੰ ਦਿਖਾਵਾਂਗੀ ਜ਼ਰੂਰ। ਤੇ ਬਾਕੀ ਬੱਚਿਆਂ ਨੂੰ ਤੇ ਇਹਨਾਂ ਨੂੰ ਜਿੰਨੀ ਜਿੰਨੀ ਦੋ ਦੋ ਚਮਚ ਦੇ ਹਿਸਾਬ ਨਾਲ ਕਟੋਰੀ 'ਚ ਪਾ ਕੇ ਇਹਨਾਂ ਨੂੰ ਖਵਾ ਦਿੱਤਾ ਹੋਇਆ ਹੈ। ਤੇ ਆਪਣਾ ਫ੍ਰੀਜ਼ਰ ਦੇ ਵਿੱਚ ਮੈਂ ਰੱਖਿਆ ਸੀ ਰਬੜੀ, ਤੇ ਮੈਨੂੰ ਲੱਗਾ ਕਿ ਮੈਂ ਉਹਨਾਂ ਨੂੰ ਜ਼ਰੂਰ ਦਿਖਾਵਾਂਗੀ ਰਬੜੀ ਦਾ ਸੈਟਅਪ ਕਿ ਕਿਸ ਤਰ੍ਹਾਂ ਦਾ ਹੈਗਾ। ਬਾਕੀ ਸਾਡੀ ਮੈਡਮ ਵਿਦਿਆ ਹਜੇ ਤੱਕ ਸੋਏ ਨਹੀਂ ਹੈ। ਵਿਦਿਆ, ਰਾਮ ਰਾਮ ਕਰ ਦੋ, ਸਤਿ ਸ਼੍ਰੀ ਅਕਾਲ ਵੀ ਕਰ ਦੋ, ਹੈਲੋ ਹੈਲੋ ਕਰ ਦੋ। ਤੇ ਇਹਦੇ ਚੱਕਰ ਦੇ ਵਿੱਚ ਜਾਂ ਮਤਲਬ ਮੇਰੇ ਕੰਮ ਦੇ ਰੁਝਣ ਦੇ ਵਿੱਚ ਥੋੜੀ ਮੁਸ਼ਕਲ ਹੋ ਗਈ। ਬਾਕੀ ਤੁਸੀਂ ਮੈਂ ਤੁਹਾਨੂੰ ਦਿਖਾਇਆ ਕਿੱਦਾਂ ਕਿੱਦਾਂ ਉਹਦੇ ਵਿੱਚ ਰਬੜੀ ਦੀ ਜ਼ਰੂਰਤ ਪਏਗੀ। ਦੁੱਧ ਨੂੰ ਤੁਸੀਂ ਮੈਕਸਿਮਮ ਅੱਛੀ ਤਰ੍ਹਾਂ ਉਬਾਈਲ ਕਰ ਲੈਣਾ, ਤੇ ਬਾਅਦ ਵਿੱਚ ਸੁੱਕਾ ਦੁੱਧ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਮਲਾਈ ਤਾਜ਼ੀ ਹੋਣੀ ਚਾਹੀਦੀ ਹੈ, ਚੀਨੀ ਕਟੋਰੀ ਹੋਣੀ ਚਾਹੀਦੀ ਹੈ। ਮਲਾਈ ਦੀ ਆਪਸ਼ਨਸ ਹੈ, ਚਾਹੇ ਤੁਸੀਂ ਚਾਹੋ ਡਾਲੋ, ਚਾਹੇ ਤੁਸੀਂ ਨਾ ਡਾਲੋ, ਠੀਕ ਹੈ। ਤੇ ਬਾਅਦ ਵਿੱਚ ਜਿਹੜਾ ਵੀ ਮੈਂ ਸੈਟਅਪ ਤੁਹਾਨੂੰ ਰੈਡੀ ਕਰਕੇ ਦਿਖਾਇਆ, ਉਹਦੀ ਵੀਡੀਓ ਮੈਂ ਇਸ ਲਈ ਨਹੀਂ ਬਣਾ ਪਾਈ, ਸਵਿਚ ਆਫ ਹੋ ਗਿਆ ਸੀ ਫੋਨ, ਔਰ ਮੈਨੂੰ ਬਹੁਤ ਅੱਛਾ ਨਹੀਂ ਫੀਲ ਹੋਇਆ ਉਸ ਟਾਈਮ, ਔਰ ਅਚਾਨਕ ਇਹਨਾਂ ਦੇ ਫਰੈਂਡ ਸਰਕਲ ਵੀ ਆ ਗਏ, ਤੇ ਜਿਹਦੇ ਕਾਰਨ ਮੈਨੂੰ ਉਹ ਵੀ ਜ਼ਿਆਦਾ ਵਧੀਆ ਨਹੀਂ ਲੱਗਾ। ਤੇ ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਨੀ ਆ। ਦੇਖੋ ਜੀ, ਇਹਨੂੰ ਮੈਂ ਫ੍ਰੀਜ਼ਰ ਦੇ ਵਿੱਚੋਂ ਕੱਢ ਕੇ ਲਿਆਈ ਆ ਰਬੜੀ ਨੂੰ, ਤੇ ਰਬੜੀ ਨੂੰ ਤੁਸੀਂ ਚੈੱਕ ਕਰ ਲਵੋ। ਇੱਕ ਤਾਂ ਇਹ ਰਬੜੀ ਦਾਣੇਦਾਰ ਬਣੀ ਹੈ, ਤੇ ਇੱਕ ਥੋੜੀ ਫ੍ਰੀਜ਼ਰ ਦੇ ਵਿੱਚ ਰਹਿਣ ਕਾਰਨ ਨਾ ਹਲਕੀ ਜਿਹੀ ਮਤਲਬ ਉਹ ਹੋ ਗਈ ਹੈ ਹਾਰਡ ਹਾਰਡ ਵਰਕਿੰਗ। ਤੇ ਚਾਹੇ ਇਹਨੂੰ ਮੈਂ ਕਟਿੰਗ ਕਰਕੇ ਇਹਦੇ ਪੀਸ ਬਣਾ ਕੇ ਵੀ ਤੁਹਾਨੂੰ ਦਿਖਾ ਸਕਦੀ ਹਾਂ, ਬਰਫੀ ਟਾਈਪ ਖਾਣ ਦੇ ਯੋਗ ਆ ਜਾਂਦੇ ਆ ਜਾਂ ਮਿਲਕ ਖਾਣ ਦੇ ਯੋਗ ਆ ਜਾਂਦਾ, ਜਿਹਨੂੰ ਕਹਿੰਦੇ ਮਿਲਕ ਕੇਕ। ਤੇ ਇਸ ਲਈ ਫਿਰ ਮੈਨੂੰ ਲੱਗਾ ਕਿ ਨਹੀਂ ਨਹੀਂ, ਮੈਨੂੰ ਵੀਡੀਓ ਕਮ ਪੂਰਾ ਸੈਟਅਪ ਬਣਾ ਕੇ ਪਾਉਣੀ ਚਾਹੀਦੀ, ਕਿਉਂਕਿ ਲਗਭਗ ਜਿੰਨੀਆਂ ਵੀ ਮੇਰੀਆਂ ਵੀਡੀਓਜ਼ ਤੁਸੀਂ ਦੇਖੀਆਂ ਹੋਣਗੀਆਂ ਕਿਚਨ ਨੂੰ ਲੈ ਕੇ, ਸਾਰੀਆਂ ਵੀਡੀਓ ਮੇਰੀਆਂ ਇੱਕ ਤੋਂ ਲੈ ਕੇ ਸੌ ਪੂਰਾ ਹੀ ਮਤਲਬ ਬਣ ਕੇ ਰੈਡੀ ਹੁੰਦੀਆਂ ਨੇ। ਤੇ ਇਸ ਲਈ ਮੈਨੂੰ ਲੱਗਾ ਕਿ ਨਹੀਂ, ਮੈਨੂੰ ਡਾਲਣੀ ਚਾਹੀਦੀ ਹੈ। ਤੇ ਬਾਕੀ ਇਹ ਦੇਖੋ ਜੀ, ਕਿੰਨੀ ਮਤਲਬ ਇਹ ਥੋੜੀ ਹਾਰਡ ਵੀ ਹੋ ਗਈ ਹੈ। ਤੇ ਜਦੋਂ ਮੈਂ ਬੱਚਿਆਂ ਨੂੰ ਜਾਂ ਇਹਨਾਂ ਨੂੰ ਦਿੱਤੀ ਸੀ ਖਾਣ ਨੂੰ, ਤੇ ਉਦੋਂ ਬਿਲਕੁਲ ਲਿਕੁਇਡ ਸੀ, ਜਿੱਦਾਂ ਜਲੇਬੀ ਨਾਲ ਖਾਣ ਵਾਲੀ ਹੁੰਦੀ ਹੈ ਨਾ, ਤੇ ਉਸ ਤਰ੍ਹਾਂ ਖਾਣ ਦੇ ਯੋਗ ਹੈਗੀ ਸੀ ਰਬੜੀ। ਤੇ ਵੈਸੇ ਫਿਰ ਉਹਦੀ ਜਲੇਬੀ ਦੀ ਲੋੜ ਵੀ ਨਹੀਂ ਪਈ, ਕਿਉਂਕਿ ਰਬੜੀ ਬਹੁਤ ਜ਼ਿਆਦਾ ਹਲਕੀ ਹਲਕੀ ਗਰਮ ਗਰਮ ਸੀ, ਗੁਨਗੁਨੀ ਸੀ, ਤੇ ਉਹ ਖਾਣ 'ਚ ਟੇਸਟ ਇਹਨਾਂ ਨੂੰ ਵਧੀਆ ਲੱਗਾ। ਤੇ ਮੈਨੂੰ ਲੱਗਾ ਕਿ ਨਹੀਂ, ਮੈਨੂੰ ਡਾਲਣੀ ਚਾਹੀਦੀ ਉਹ ਵੀਡੀਓ, ਤਾਂ ਕਿ ਮੇਰੀ ਵੀਡੀਓ ਰਹਿ ਨਾ ਜਾਏ। ਇਹ ਤੀਸਰੀ ਵਾਰ ਮੈਂ ਵੀਡੀਓ ਬਾਰੇ ਤੁਹਾਨੂੰ ਕਿਹਾ ਕਿ ਮੈਨੂੰ ਡਾਲਣੀ ਚਾਹੀਦੀ, ਕਿਉਂਕਿ ਮੇਰੇ ਨਾਲ ਪਹਿਲੀ ਵਾਰ ਇਸ ਤਰ੍ਹਾਂ ਹੋਇਆ, ਮੈਨੂੰ ਫੀਲ ਹੋਇਆ ਹੈ ਬਹੁਤ ਗੰਦਾ ਕਿ ਮੇਰਾ ਵਿੱਚ ਹੀ ਫੋਨ ਬੰਦ ਹੋ ਗਿਆ, ਜਿਹਦੇ ਕਾਰਨ ਮੇਰੀ ਪੂਰਾ ਸੈਟਅਪ ਡਾਲ ਨਹੀਂ ਪਾਈ ਤੁਹਾਨੂੰ ਮੈਂ। ਤੇ ਬਾਕੀ ਮੈਨੂੰ ਇਸ ਬਾਰੇ ਤੁਸੀਂ ਜ਼ਰੂਰ ਜਾਣਕਾਰੀ ਦੇਣਾ, ਤੁਹਾਨੂੰ ਰਬੜੀ ਦਾ ਟੇਸਟ ਜਾਂ ਮੇਰੇ ਬਣਾਉਣ 'ਚ ਕੋਈ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਰਹਿ ਗਈ ਹੋਵੇ, ਉਸ ਬਾਰੇ ਮੈਨੂੰ ਤੁਸੀਂ ਜ਼ਰੂਰ ਦੱਸਣਾ। ਬਾਕੀ ਮੈਂ ਮੰਨਦੀ ਹਾਂ ਸਪੀਚ ਦਾ ਟਾਈਮ ਗਿਆਰਾਂ ਵਜਦੇ ਪਏ, ਦੇਣ ਵਾਲੇ ਵਾਸਤੇ ਨਹੀਂ ਹੈਗਾ, ਪਰ ਫਿਰ ਵੀ ਮੈਨੂੰ ਹੁੰਦਾ ਹੈ ਕਿ ਜੇ ਮੈਂ ਆਪਣਾ ਹੰਡਰਡ ਟੂ ਹੰਡਰਡ ਕਰਾਂ ਤੇ ਪਲੱਸ ਹੀ ਆਪਣਾ ਤੁਹਾਨੂੰ ਯੋਗਦਾਨ ਦੇ ਸਕਾਂ ਵਧੀਆ ਤੋਂ ਵਧੀਆ। ਤੇ ਬਾਕੀ ਬਸ ਕਹਿਣ ਲਈ ਇਹੀ ਹੈ, ਥੋੜਾ ਫੀਲ ਹੋਇਆ ਉਸ ਬਾਰੇ ਮੈਂ ਤੁਹਾਡੇ ਕੋਲ ਪਹਿਲਾਂ ਵੀ ਮਾਫੀ ਮੰਗਦੀ ਤੇ ਹੁਣ ਵੀ ਮਾਫੀ ਮੰਗਦੀ ਹਾਂ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ। ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰਸ ਕਰੋ, ਵੱਧ ਤੋਂ ਵੱਧ ਆਪਣਾ ਪਿਆਰ ਦਿਵੋ ਤਾਂ ਕਿ ਇਹ ਚੈਨਲ ਪਲੱਸ ਤੋਂ ਪਲੱਸ ਹੋਰ ਵੱਧ ਸਕੇ। ਇਹ ਤੁਹਾਡਾ ਖੁਦ ਦਾ ਚੈਨਲ ਹੈ, ਤਾਂ ਕਿ ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਕਿ ਇਹ ਚੈਨਲ ਮੇਰਾ ਨਹੀਂ, ਇਹ ਤੁਹਾਡਾ ਆਪਣਾ, ਤੇ ਇਹਨੂੰ ਜਿੰਨਾ ਹੋ ਸਕੇ ਤੁਸੀਂ ਵੱਧ ਤੋਂ ਵੱਧ ਸ਼ੇਅਰਸ ਕਰੋ। ਸੋ ਬਾਕੀ ਮੇਰੀ ਕੋਈ ਗੱਲਬਾਤ ਕਰਨ 'ਚ ਇਸ ਟਾਈਮ ਲਈ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਵੀ ਮਤਲਬ ਕੋਈ ਆ ਗਈ ਹੋਵੇ ਥੋੜੀ ਜਿਹੀ ਗਲਤੀ ਜਾਂ ਕੁਝ ਮਿਸਟੇਕ, ਤੇ ਉਹਦੇ ਲਈ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ। So take care, good night, bye bye.